ਜੀ, ਤੁਸੀਂ ਇਹ ਕਿਤਾਬ ਲਿਖੀ ਹੈ ਜੀਵਨ ਸੂਤਰ, ਪਹਿਲੀ ਕਿਤਾਬ ਹੈ ਤੁਹਾਡੀ ਜ਼ਿੰਦਗੀ ਦੀ?
ਨਹੀਂ ਜੀ, ਇਹ ਮੇਰੀ ਚੌਥੀ ਤੇ ਪੰਜਵੀਂ ਕਿਤਾਬ ਹੈ ਜੀ।
ਥੋੜਾ ਆਪਣਾ ਸਾਹਿਤਕ ਸਫ਼ਰ ਹੈ ਤੁਹਾਡੀ ਜ਼ਿੰਦਗੀ ਦਾ, ਉਹ ਦੱਸੋ ਬਈ ਕੋਈ ਤੁਹਾਡੇ ਪ੍ਰੇਰਨਾ ਸਰੋਤ ਰਹੇ, ਕੋਈ ਤੁਹਾਡੀ ਫੈਮਿਲੀ 'ਚ ਕੋਈ ਸਾਹਿਤਕਾਰ ਹੋਏ ਨੇ, ਕਿੱਦਾਂ ਤੁਹਾਡਾ ਇਹ ਸਫ਼ਰ ਸ਼ੁਰੂ ਹੋਇਆ ਸੀ?
ਸਾਡੀ ਫੈਮਿਲੀ 'ਚ ਤਾਂ ਕੋਈ ਸਾਹਿਤਕਾਰ ਨਹੀਂ ਸੀਗਾ, ਬਟ ਇਹ ਸੀਗਾ ਕਿ ਜਦੋਂ ਮੈਂ ਛੋਟੀ ਸੀਗੀ ਟੈਂਨਥ ਇਲੈਵਨਥ ਕਲਾਸ 'ਚ, ਤੇ ਕੁਛ ਨਾ ਕੁਛ ਲੈ ਤਾਲ ਜੋੜ ਕੇ ਤੁਕਬੰਦੀ ਕਰਕੇ ਕੁਝ ਵੀ ਲਿਖਦੀ ਸੀਗੀ, ਤੇ ਮੇਰੇ ਦਾਦਾ ਜੀ ਬਹੁਤ ਇੰਸਪਾਇਰ ਕਰਦੇ ਸੀਗੇ, ਸ਼ਾਬਾਸ਼ ਦਿੰਦੇ ਸੀਗੇ। ਤੇ ਇੱਕ ਸੈਲੀਬ੍ਰਿਟੀ ਵਰਗੀ ਫੀਲਿੰਗ ਆਉਂਦੀ ਸੀ ਘਰ 'ਚ ਕਿ ਦਾਦਾ ਜੀ ਦੇ ਜਿਹੜੇ ਵੀ ਫਰੈਂਡਸ ਆਉਂਦੇ ਸੀ, ਹੋਰ ਕੋਈ ਰਿਸ਼ਤੇਦਾਰ ਆਉਂਦੇ ਸੀ, ਚੱਲ ਕੁੜੀਏ ਦੋ ਕੁ ਲਾਈਨਾਂ ਸੁਣਾ ਤੂੰ, ਜਿਹੜੀ ਲਿਖੀ ਆ ਕਵਿਤਾ ਲੈ ਕੇ ਆ। ਤੇ ਉਹ ਬਹੁਤ ਇੰਸਪਾਇਰ ਕਰਦੀ ਸੀਗੀ ਤੇ ਅੱਗੇ ਅੱਗੇ ਇਹ ਚੀਜ਼ ਚੱਲਦੀ ਰਹੀ। ਕਾਲਜ 'ਚ ਵੀ ਡਾਇਰੀ ਵਗੈਰਾ ਲਿਖਦੀ ਸੀਗੀ ਔਰ ਸੁਪਨਾ ਸੀਗਾ ਕਿ ਬੁੱਕ ਮੇਰੀ ਛਪੇ ਇੱਕ। ਤੇ ਮੇਨਲੀ ਮੇਰੀ ਚਾਰ ਕੁ ਸਾਲ ਪਹਿਲਾਂ ਇੱਕ ਮੇਨ ਬੁੱਕ ਛਪੀ ਸੀਗੀ ਪੱਤਰਮ ਪੁਸ਼ਪਮ ਹਿੰਦੀ ਦੀ। ਔਰ ਉਸ ਤੋਂ ਬਾਅਦ ਫਿਰ ਮੈਂ ਮੇਨਲੀ ਬੱਚਿਆਂ ਦੇ ਨਾਲ ਮੇਰਾ ਰਿਲੇਸ਼ਨ ਆ ਕਿ ਟੀਚਰ ਆ ਮੈਂ, ਤੇ ਮੈਨੂੰ ਜ- ਮੇਰਾ ਹਮੇਸ਼ਾ ਜੀਅ ਕਰਦਾ ਹੈ ਜਾਂ ਮੇਰਾ ਹਮੇਸ਼ਾ ਇੱਕ ਮੋਟਿਵ ਹੁੰਦਾ ਹੈ ਕਿ ਮੈਂ ਆਪ ਤਾਂ ਚਲੋ ਜੋ ਲਿਖਣਾ ਆਪਣੇ ਵਾਸਤੇ ਠੀਕ ਆ, ਬਟ ਮੈਂ ਆਪਣੇ ਬੱਚਿਆਂ ਨੂੰ ਵੀ ਅੱਗੇ ਇੰਸਪਾਇਰ ਕਰਾਂ, ਸਟੂਡੈਂਟਸ ਨੂੰ ਵੀ ਇੰਸਪਾਇਰ ਕਰਾਂ। ਗਵਰਨਮੈਂਟ ਸਕੂਲ 'ਚ ਮੈਂ ਟੀਚਰ ਹਾਂ, ਹਿੰਦੀ ਦੀ ਟੀਚਰ ਹਾਂ, ਔਰ ਮੇਰਾ ਮੇਨ ਮੋਟਿਵ ਹੈਗਾ ਇੱਕ ਤਾਂ ਸਟੂਡੈਂਟਸ ਨੂੰ ਇੰਸਪਾਇਰ ਕਰਾਂ ਔਰ ਇੱਕ ਹਿੰਦੀ ਔਰ ਪੰਜਾਬੀ ਦੋਨੇ ਲੈਂਗੁਏਜ ਜਿਹੜੀਆਂ ਇਹਨਾਂ ਦੇ ਵਿੱਚ ਜਿਹੜਾ ਭਰਾਤਰੀ ਭਾਵ ਆ, ਇੱਕ ਏਕਤਾ ਆ, ਇੱਕ ਸਮਾਨਤਾ ਆ, ਲਿਪੀ ਦੇ ਆਧਾਰ ਦੇ ਉੱਤੇ, ਹੋਰ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਦੇ ਆਧਾਰ 'ਤੇ ਉਹਨਾਂ ਦੋਨਾਂ ਨੂੰ ਇੱਕ ਸੇਮ ਪਲੈਟਫਾਰਮ 'ਤੇ ਲੈ ਕੇ ਆਉਣਾ। ਇਸ ਲਈ ਜਿਹੜੀ ਮੇਰੀ ਇਹ ਬੁੱਕ ਆ ਮੁਕਤਾ ਮਣੀ, ਇਹ ਦੋਨੇ ਮੈਟਰ ਮਤਲਬ ਕਿ ਮੈਟਰ ਸੇਮ ਆ, ਬਟ ਇਹ ਕਿ ਦੋ ਲੈਂਗੁਏਜਿਸ ਦੇ ਵਿੱਚ ਇਹਨੂੰ ਪਬਲਿਸ਼ ਕੀਤਾ ਗਿਆ।
ਜੀ, ਤੁਸੀਂ ਜਿਵੇਂ ਦੱਸਿਆ ਕਿ ਤੁਹਾਡੀ ਚਾਰ ਕਿਤਾਬਾਂ ਆ ਚੁੱਕੀਆਂ, ਪਹਿਲੀਆਂ ਜਿਹੜੀਆਂ ਚਾਰ ਸਾਲ ਪਹਿਲਾਂ ਪਹਿਲੀ ਕਿਤਾਬ ਲਿਖੀ ਸੀ, ਉਹਨਾਂ ਦੇ ਕੀ ਨਾਮ ਸੀ?
ਹਾਂਜੀ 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 ਉਹਦਾ ਪੱਤਰਮ ਪੁਸ਼ਪਮ ਸੀਗਾ, ਹਿੰਦੀ ਕਾਵਿ ਸੰਗ੍ਰਹਿ ਸੀਗਾ, ਕਵਿਤਾਵਾਂ ਸੀਗੀਆਂ ਉਹ 'ਚ ਮੇਰੀਆਂ ਜਿਹੜੇ ਮੇਰੇ ਜੀਵਨ ਨਾਲ ਸੰਬੰਧਿਤ ਸੀਗੀਆਂ, ਜਿਨ੍ਹਾਂ ਨੇ ਮੈਨੂੰ ਇੰਸਪਾਇਰ ਕੀਤਾ, ਉਹਦੇ ਉੱਤੇ ਮੈਂ ਕੁਝ ਲਿਖਿਆ ਹੋਇਆ, ਉਹ ਸਾਰੀਆਂ ਮੇਰੀਆਂ ਕਵਿਤਾਵਾਂ ਦਾ ਸੰਗ੍ਰਹਿ ਹੈ।
ਤੇ ਦੂਜੀ ਤੇ ਤੀਜੀ ਕਿਤਾਬ ਦਾ ਨਾਮ?
ਦੂਜੀ ਜਿਹੜੀ ਬੁੱਕ ਆ ਮੇਰੀ ਉਹ ਬੱਚਿਆਂ ਦੇ ਵਾਸਤੇ ਆ, ਕਾਵਿ ਬਾਲਵਾੜੀ। ਉਹ 'ਚ ਮੈਂ ਪੂਰੇ ਪੰਜਾਬ ਦੇ ਔਰ ਪੰਜਾਬ ਤੋਂ ਬਾਹਰ ਦੇ ਵੀ ਬੱਚਿਆਂ ਦੀਆਂ ਜਿਹੜੀਆਂ ਪੋਇਟਿਕ ਕ੍ਰੀਏਸ਼ਨਸ ਆ, ਕੰਪੋਜੀਸ਼ਨਸ ਆ, ਉਹਨਾਂ ਨੂੰ ਮੈਂ ਇਕੱਠਾ ਕੀਤਾ, ਕੰਪਾਈਲ ਕੀਤਾ ਆਪਣੇ ਲੈਵਲ 'ਤੇ, ਔਰ ਆਪਣੇ ਲੈਵਲ 'ਤੇ ਹੀ ਉਹ ਬੁੱਕ ਪਬਲਿਸ਼ ਕਰਵਾਈ ਸੀਗੀ ਤਾਂ ਕਿ ਮੈਂ ਬੱਚਿਆਂ ਨੂੰ ਇੰਸਪਾਇਰ ਕਰ ਸਕਾਂ।
ਜਿਹੜੀ ਚੌਥੀ ਤੁਹਾਡੀ ਅੱਜ ਕਿਤਾਬ ਇਹ ਰਿਲੀਜ਼ ਹੋ ਰਹੀ ਹੈ, ਇਹਦੇ ਵਿੱਚ ਮੁੱਖ ਤੌਰ ਤੇ ਤੁਸੀਂ ਕੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਇਸ ਕਿਤਾਬ ਰਾਹੀਂ?
ਹਾਂਜੀ ਹਾਂਜੀ ਉੱਦਾਂ ਤਾਂ ਮੈਂ ਪੋਇਟਿਕ ਐਕਸਪ੍ਰੈਸ਼ਨਸ ਲਿਖਦੀ ਹਾਂ, ਕੰਪੋਜੀਸ਼ਨਸ ਹੁੰਦੀਆਂ ਮੇਰੀਆਂ, ਕਵਿਤਾਵਾਂ ਹੁੰਦੀਆਂ ਪੰਜਾਬੀ ਜਾਂ ਹਿੰਦੀ ਦੇ ਵਿੱਚ, ਇੰਗਲਿਸ਼ 'ਚ ਵੀ ਕਿਤੇ ਨਾ ਕਿਤੇ ਕੁਛ ਨਾ ਕੁਝ ਕ੍ਰੀਏਟੀਵਿਟੀ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਕਿਉਂਕਿ ਇੱਕ ਕ੍ਰੀਏਟਿਵ ਬੰਦਾ ਜਿਹੜਾ ਉਹਦੇ ਵਾਸਤੇ ਕੋਈ ਬਾਊਂਡਰੀਜ਼ ਨਹੀਂ ਹੁੰਦੀਆਂ ਹੈਗੀਆਂ, ਕੋਈ ਲੈਂਗੁਏਜ ਦੀਆਂ, ਕਿਸੇ ਟੋਪਿਕ ਦੀਆਂ। ਤੇ ਨਾਲ ਨਾਲ ਜਿਹੜੀ ਇਹ ਬੁੱਕ ਆ, ਇਹਦੇ ਵਿੱਚ ਕੀ ਹੈ ਕਿ ਮੈਂ ਫਿਰ ਆਪਣੇ ਸਟੂਡੈਂਟਸ ਨੂੰ ਟਾਰਗੇਟ ਰੱਖਦੇ ਹੋਏ, ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ ਦੇ ਵਿੱਚ ਬੱਚਿਆਂ ਦੇ ਵਿੱਚ ਐਥੀਕਲ ਵੈਲਿਊਜ਼ ਡਾਊਨ ਹੋ ਰਹੀਆਂ, ਮੋਰਲ ਵੈਲਿਊਜ਼ ਡਾਊਨ ਹੋ ਰਹੀਆਂ। ਉਹ ਜਿਹੜਾ ਮੇਰਾ ਸਭ ਤੋਂ ਜ਼ਿਆਦਾ ਇੱਕ ਕੰਸਰਨ ਆ ਐਜ਼ ਏ ਸਕੂਲ ਟੀਚਰ ਔਰ ਉੱਦਾਂ ਵੀ ਐਜ਼ ਅ ਸੋਸ਼ਲ ਬੀਇੰਗ ਦੇ ਤੌਰ 'ਤੇ, ਤੇ ਉਸ ਨੂੰ ਮੈਂ ਆਪਣੇ ਟੂ ਹੰਡਰਡ ਜਿਹੜੀਆਂ ਮੈਂ ਕੋਵਿਡ ਦੇ ਟਾਈਮ 'ਤੇ ਮੁਕਤਾ ਮਣੀ ਦੇ ਨਾਮ 'ਤੇ ਕੋਟਸ ਲਿਖੇ ਸੀਗੇ, ਥੋਟਸ ਲਿਖੇ ਸੀਗੇ ਅਤੇ ਉਹ ਜਿਹੜੇ ਥੋਟਸ ਸੀਗੇ, ਸੁਵਿਚਾਰ ਸੀਗੇ, ਉਹਨਾਂ ਨੂੰ ਹੀ ਮੈਂ ਆਪਣਾ ਨਾਮ ਦਿੱਤਾ ਮੁਕਤਾ ਮਣੀ। ਥੋੜ੍ਹਾ ਬਹੁਤਾ ਮੈਂ ਬੁੱਕਸ ਤੋਂ ਇੰਸਪਾਇਰ ਹੋਈ ਹਾਂ ਉਹਦੇ ਵਿੱਚ, ਥੋੜ੍ਹਾ ਬਹੁਤਾ ਮੈਂ ਆਪਣੇ ਬੱਚਿਆਂ ਦੇ ਆਸ-ਪਾਸ ਜੋ ਮੈਨੂੰ ਫੀਲ ਹੋਇਆ ਔਰ ਮੈਂ ਮੈਨੂੰ ਲੱਗਾ ਕਿ ਇਹ ਵਾਲੀ ਲਾਈਨ ਮੈਂ ਇੱਦਾਂ ਐਕਸਪ੍ਰੈਸ ਕਰ ਸਕਦੀ ਹਾਂ, ਆਪਣੀ ਫੀਲਿੰਗਸ ਇੱਦਾਂ ਐਕਸਪ੍ਰੈਸ ਕਰ ਸਕਦੀ ਹਾਂ ਔਰ ਬੱਚਿਆਂ ਨੂੰ ਉਹ ਥੋਟ ਦੇ ਸਕਦੀ ਹਾਂ, ਅਤੇ ਉਸ ਤਰੀਕੇ ਨਾਲ ਮੈਂ ਹੰਡਰਡ ਮੁਕਤਾ ਮਨੀਜ਼ ਜਿਹੜੀਆਂ ਇਹਦੇ ਵਿੱਚ ਕੰਪਾਈਲ ਕੀਤੀਆਂ ਆ।
ਜੀਵਨ ਨੂੰ ਸਕਾਰਾਤਮਕ ਸੋਚ ਦੇ ਨਜ਼ਰੀਏ ਨਾਲ ਦੇਖਦੇ ਹੋ?
ਹਾਂਜੀ, ਬਿਲਕੁਲ ਸਕਾਰਾਤਮਕ। ਮੇਰੀ ਜੇ ਕੋਈ ਪੋਇਟਿਕ ਐਕਸਪ੍ਰੈਸ਼ਨ ਜਿਹੜਾ ਕੰਪੋਜੀਸ਼ਨ ਆ, ਜੇ ਨੈਗੇਟਿਵਿਟੀ ਤੋਂ ਸਟਾਰਟ ਵੀ ਹੋ ਰਿਹਾ, ਜਿੱਦਾਂ ਸੋਸ਼ਲ ਈਵਲਸ ਦੇ ਉੱਤੇ ਕੁਛ ਹੋ ਰਿਹਾ, ਬੱਚਿਆਂ ਦੇ ਨਾਲ ਜਿੱਦਾਂ ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਵਾਪਰ ਰਹੀਆਂ, ਛੋਟੇ ਛੋਟੇ ਬੱਚੇ ਜਿਹੜੇ ਸੇਫ ਨਹੀਂ ਹੈਗੇ, ਉਹਨਾਂ ਦੇ ਵਾਸਤੇ ਵੀ ਜਦੋਂ ਮੈਂ ਲਿਖਣ ਦੀ ਕੋਸ਼ਿਸ਼ ਕਰਦੀ ਹਾਂ, ਸਟਾਰਟਿੰਗ ਦੇ ਵਿੱਚ ਟੋਨ ਥੋੜ੍ਹੀ ਨੈਗੇਟਿਵ ਹੋਏਗੀ, ਥੋੜ੍ਹੀ ਜਿਹੀ ਚੈਲੰਜਿੰਗ ਹੋਏਗੀ, ਥੋੜ੍ਹੀ ਜਿਹੀ ਕਮੈਂਟਿੰਗ ਹੋਏਗੀ, ਬਟ ਅਲਟੀਮੇਟਲੀ ਉਹਦਾ ਸੋਲਿਊਸ਼ਨ ਦਿੰਦੇ ਹੋਏ ਔਰ ਉਹਨੂੰ ਇੱਕ ਪੋਜੀਟਿਵਿਟੀ ਦੇ ਨਾਲ ਐਂਡ ਕਰਦੀ ਹਾਂ, ਕਿਉਂਕਿ ਲਾਈਫ ਪੋਜੀਟਿਵਿਟੀ ਨਾਲ ਹੀ ਅੱਗੇ ਇੰਸਪਾਇਰ ਕਰ ਸਕਦੀ, ਨੈਗੇਟਿਵਿਟੀ ਕਦੀ ਨਹੀਂ ਇੰਸਪਾਇਰ ਕਰਦੀ ਕਿਸੇ ਨੂੰ।
ਜੀ, ਜਿਵੇਂ ਤੁਸੀਂ ਦੱਸਿਆ ਕਿ ਜਦੋਂ ਤੁਸੀਂ ਖੁਦ ਸਟੂਡੈਂਟ ਸੀਗੇ ਜਾਂ ਆਪਣੀ ਪੜ੍ਹਾਈ ਪੂਰੀ ਕੀਤੀ, ਭਾਵ ਮੇਰਾ ਵਿਆਹ ਤੋਂ ਪਹਿਲਾਂ ਤੁਹਾਨੂੰ ਘਰ ਤੋਂ ਪੂਰੀ ਸਪੋਰਟ ਮਿਲਦੀ ਸੀਗੀ, ਵਿਆਹ ਤੋਂ ਬਾਅਦ ਤੁਹਾਡੀ ਨੌਕਰੀ ਵੀ ਸੀਗੀ, ਸਹੁਰਾ ਪਰਿਵਾਰ ਵੀ ਸੀਗਾ, ਕੋਈ ਬੰਦਸ਼ ਰਹੀ, ਕੋਈ ਬੰਧਨ ਰਿਹਾ, ਸਪੋਰਟ ਮਿਲੀ?
ਹਾਂਜੀ ਹਾਂਜੀ ਹਾਂਜੀ। ਜੇ ਸਰ ਬੰਦਿਸ਼ ਹੁੰਦੀ ਤਾਂ ਫਿਰ ਮੈਂ ਇੱਥੇ ਤੱਕ ਨਾ ਪਹੁੰਚ ਸਕਦੀ। ਇਹ ਮੇਰੇ ਸਿਸਟਰ ਇਨ ਲਾਅ ਨੇ, ਮੇਰੇ ਨਨਾਣ ਨੇ, ਉਹਨਾਂ ਦਾ ਉਹਨਾਂ ਦੀ ਬੇਟੀ ਆ, ਅਤੇ ਜਿਹੜਾ ਸਾਰਾ ਅਰੇਂਜਮੈਂਟ ਕੀਤਾ ਮੇਰੇ ਜੀਜਾ ਜੀ ਨੇ ਕੀਤਾ, ਅਤੇ ਇਹ ਸਾਰਾ ਸਿਰਫ ਫੈਮਿਲੀ ਦੀ ਕੋਪਰੇਸ਼ਨ ਤੋਂ। ਮੈਂ ਇੰਨਾ ਸੋਚਿਆ ਹੀ ਨਹੀਂ ਸੀਗਾ ਕਿ ਮੈਂ ਇਸ ਤਰੀਕੇ ਨਾਲ ਆਪਣੀ ਬੁੱਕ ਇਨੋਗਰੇਟ ਕਰੂੰਗੀ, ਅਤੇ ਮੈਂ ਸਰ ਨੇ ਵੀ ਮੈਨੂੰ ਇੰਨਾ ਰਿਗਾਰਡ ਹੀ ਦਿੱਤਾ ਹੈ ਕਿ ਉਹ ਆਉਣਗੇ ਅੱਜ ਇੱਥੇ ਔਰ ਬੁੱਕ ਨੂੰ ਜਿਹੜਾ ਇਨੋਗਰੇਟ ਕਰਨਗੇ। ਅਤੇ ਹੂੰ
ਇੱਕ ਪਾਸੇ ਨੌਕਰੀ, ਇੱਕ ਪਾਸੇ ਪਰਿਵਾਰ, ਇੱਕ ਪਾਸੇ ਤੁਹਾਡੀ ਆਪਣੀ ਕਲਾ, ਇਹ ਤਿੰਨੋਂ ਮੈਨੇਜ ਕਿੱਦਾਂ ਕਰਦੇ ਹੋ ਸਮਾਂ ਕੱਢਣਾ?
ਹਾਂਜੀ, ਮੇਨਲੀ ਪਰਿਵਾਰ ਦੇ ਕੋਪਰੇਸ਼ਨ ਦੇ ਨਾਲ। ਇਕੱਲਾ ਬੰਦਾ ਕੋਈ ਵੀ ਨਹੀਂ ਕਰ ਸਕਦਾ, ਚਾਹੇ ਮੇਲ ਹੋਵੇ ਚਾਹੇ ਫੀਮੇਲ ਹੋਵੇ।
Thank you.
ਹਾਂਜੀ, thank you.
ਸਭ ਤੋਂ ਪਹਿਲਾਂ ਅ, ਮੈਂ ਮੈਡਮ ਮੁਕਤਾ ਸ਼ਰਮਾ ਤ੍ਰਿਪਾਠੀ ਅ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੀਆਂ ਇਹਨਾਂ ਨੇ ਅ, ਦੋ ਬੁੱਕਸ, ਮੁਕਤਾ ਮਨੀ ਰਾਦਰ ਇੱਕ ਬੁ- ਕਿਤਾਬ ਹੀ ਹੈ, ਇਹਨਾਂ ਨੂੰ ਇੱਕ ਪੰਜਾਬੀ ਔਰ ਹਿੰਦੀ ਦੋਨਾਂ 'ਚ ਟਰਾਂਸਲੇਟ ਕਰਕੇ ਲਿਖਿਆ ਹੈ। ਮੈਂ ਬੁੱਕਸ ਦੇ ਗੋ ਥਰੂ ਵੀ ਹੋਇਆ, ਇਹਨੂੰ ਮੈਂ ਪੜ੍ਹਿਆ। ਛੋਟੀ ਛੋਟੀਆਂ ਗੱਲਾਂ ਨੇ ਬੱਚਿਆਂ ਵਾਸਤੇ, ਬਟ ਬੜੀਆਂ ਹੀ ਕੰਮ ਦੀਆਂ ਗੱਲਾਂ ਨੇ ਅ, ਕਿ ਹਰ ਚੀਜ਼ ਦੀ, ਰਿਸ਼ਤਿਆਂ ਦੀ ਕੀ ਇੰਪੋਰਟੈਂਸ ਹੈ, ਕੁਦਰਤ ਦੀ ਕੀ ਇੰਪੋਰਟੈਂਸ ਹੈ, ਸੱਚ ਦੀ ਕੀ ਇੰਪੋਰਟੈਂਸ ਹੈ। ਇਹ ਸਭ ਕੁਝ ਇਹਨਾਂ ਨੇ ਬੜੀ ਸਰਲ ਭਾਸ਼ਾ 'ਚ, ਬੜੀ ਈਜ਼ੀ ਲੈਂਗੁਏਜ ਜਿਹੜਾ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਅ, ਬੱਚੇ ਛੋਟੇ ਹੁੰਦੇ ਨੇ, ਕੋਮਲ ਮਨ ਦੇ ਹੁੰਦੇ ਨੇ, ਉਹ ਬੜੇ ਉਹਨਾਂ ਨੂੰ ਅ, ਪਿਆਰ ਨਾਲ ਥੋੜ੍ਹਾ ਜਿਹਾ ਝਿੜਕ ਕੇ ਵੀ ਸਮਝਾਉਣਾ ਪੈਂਦਾ। ਔਰ ਮੈਂ ਵੇਖਿਆ ਕਿ ਇਹ ਕਿਤਾਬ 'ਚ ਸਭ ਕੁਝ ਹੀ ਹੈ ਮਿਕਸ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਬੱਚਿਆਂ ਨੂੰ ਜਿਹੜਾ ਉਹ ਚੰਗਾ ਰਸਤਾ ਦਿਖੇ, ਬਜ਼ੁਰਗਾਂ ਦੀ ਸੇਵਾ ਕਰਨ, ਪੜ੍ਹਨ, ਕੁਦਰਤ ਦੀ ਸਾਂਭ ਸੰਭਾਲ ਕਿੱਦਾਂ ਕਰਨੀ ਹੈ, ਸੂਰਜ ਦੀ ਕੀ ਇੰਪੋਰਟੈਂਸ ਹੈ, ਤਾਰਿਆਂ ਦੀ ਕੀ ਇੰਪੋਰਟੈਂਸ ਹੈ, ਔਰ ਇਹ ਸਾਰਾ ਕੁਝ ਮੈਂ ਤਾਂ ਬੜਾ ਬਰੀਫ 'ਚ ਦੱਸਦਾ ਪਿਆ। ਸੋ ਅ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਨਾਲ ਹੀ ਉਹਨਾਂ ਦੇ ਹਸਬੈਂਡ ਬ੍ਰਿਜਮੋਹਨ ਤ੍ਰਿਪਾਠੀ ਜੀ ਬੈਠੇ ਨੇ, ਇਹਨਾਂ ਦਾ ਵੀ ਯੋਗਦਾਨ, ਇਹਨਾਂ ਨੇ ਮੈਨੂੰ ਦੱਸਿਆ ਕਿ ਇਹਨਾਂ ਨੇ ਵੀ ਯੋਗਦਾਨ ਪਾਇਆ, ਇਹਨਾਂ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ ਵੀ ਕਿਤਾਬ 'ਚ ਲਿਖਣ 'ਚ ਹੈਗੀ ਹੈ। ਸੋ ਮੇਰੇ ਵੱਲੋਂ ਬ੍ਰਿਜ ਮੋਹਨ ਜੀ ਨੂੰ ਵੀ ਮੁਬਾਰਕਾਂ। ਆਪਾਂ ਪਿੱਛੇ ਵੀ ਕਈ ਮਹਿਕਮਿਆਂ 'ਚ ਜੁੜੇ ਰਹੇ ਹਾਂ, ਇਕੱਠੇ ਆਪਾਂ ਕੰਮ ਵੀ ਕੀਤਾ। ਔਰ ਅੰਤ 'ਚ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਇਸ ਤਰ੍ਹਾਂ ਦੀਆਂ ਵਧੀਆ ਵਰਡ ਜਿਹੜੇ ਨੇ, ਕਿਤਾਬਾਂ ਜਿਹੜੀਆਂ ਨੇ, ਮੈਂ ਆਸ ਕਰਦਾ ਕਿ ਮੈਡਮ ਭਵਿੱਖ 'ਚ ਵੀ ਲਿਖਦੇ ਰਹਿਣਗੇ ਅਤੇ ਇਸ ਤਰ੍ਹਾਂ ਹੀ ਜਿਹੜਾ ਬੱਚਿਆਂ ਦਾ ਫਿਊਚਰ ਜਿਹੜਾ ਉਹਦੇ ਪ੍ਰਤੀ ਸੁਚੇਤ ਰਹਿਣਗੇ। ਧੰਨਵਾਦ।